ਉਹ ਨਸ਼ਾ ਇੰਨਾ ਵਿਕ ਰਿਹਾ ਵੀ ਕਿਸੇ ਘਰੋਂ ਬੰਦ ਨਹੀਂ ਹੋ ਰਿਹਾ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਨਸ਼ਾ ਕਿਤੇ ਵੀ ਕਿਸੇ ਵੀ ਥਾਣੇ ਜਾਂ ਕਿਸੇ ਏਰੀਏ 'ਚ ਵਿਕਦਾ ਹੈ, ਇਹ ਮੈਂ ਨਹੀਂ ਜਾਣਦਾ, ਮਹਿਕਮੇ 'ਚ ਰਿਹਾ, ਮੈਨੂੰ ਸਾਰਾ ਪਤਾ ਵੀ ਕਿ ਐਸਐਚਓ ਦੀ ਬਿਲਕੁਲ ਨਿਗਰਾਨੀ ਥੱਲੇ ਹੁੰਦਾ। ਪਰ ਮੈਂ ਇਹ ਗੱਲ ਕਰਦਾ ਕਿ ਸਾਡੇ ਪੁਲਿਸ ਨੂੰ ਇਹ ਜਿਹੜੇ ਕੰਮ ਨੇ ਨਾ, ਇਹ ਘਟੀਆ ਹਰਕਤਾਂ ਤੋਂ ਬਾਜ਼ ਆ ਜਾਵੇ, ਕਿਉਂਕਿ ਬਠਿੰਡਾ ਇਸ ਵੇਲੇ ਸਾਰੇ Punjab ਦੇ ਵਿੱਚ ਬਠਿੰਡਾ ਜ਼ਿਲ੍ਹਾ ਹੀ ਇੱਕ ਇਹੋ ਜਿਹਾ ਜ਼ਿਲ੍ਹਾ ਹੈ ਜਿਹੜਾ ਬਦਨਾਮ ਹੋਇਆ ਨਸ਼ਿਆਂ ਦੇ ਸੰਬੰਧ ਦੇ ਵਿੱਚ। ਮੈਂ ਤਾਂ ਅੱਗੇ ਕਹਿਣਾ ਨਾ ਵੀ ਜੇ ਜ਼ਿਆਦਾ ਤੰਗ ਕੀਤਾ ਤੇ ਲੋਕਾਂ ਨੇ ਪੁਲਿਸ ਨੂੰ ਥਾਣੇ 'ਚ ਕੁੱਟਣ ਵਾਸਤੇ ਪੈਣਾ, ਉਹੀ ਕੰਮ ਰਹਿ ਗਿਆ। ਉਹ ਮੌਕੇ ਤੇ ਗਏ, ਮੌਕੇ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਮੁਤਾਬਕ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਪੁਲਿਸ ਧੱਕਾ ਕਰ ਰਹੀ ਹੈ ਤੇ ਧੱਕੇ ਕਰਕੇ ਐਸਐਚਓ ਨੂੰ ਬਦਲ ਦਿੱਤਾ, ਉੱਥੋਂ ਲਾਈਨ ਹਾਜ਼ਰ ਕਰ ਦਿੱਤਾ। ਇਹੋ ਜਿਹੇ ਜਿਹੜੇ ਕਰਪਟ ਅਫਸਰ ਨੇ, ਇਹਨਾਂ ਨੇ ਸੀਨੀਅਰ ਇਮਾਨਦਾਰ ਅਫਸਰਾਂ ਨੂੰ ਵੀ ਬਦਨਾਮ ਕੀਤਾ। ਹਮੇਸ਼ਾ ਹੀ ਧੱਕਾ ਕਰਦੇ ਆਏ ਨੇ, ਹਮੇਸ਼ਾ ਹੀ ਧੱਕਾ ਕਰੀ ਜਾਂਦੇ ਜਨਤਾ ਨਾਲ। ਜਨਤਾ ਨਾਲ ਧੱਕਾ ਕਰਿਆ ਚਿੱਟਾ ਬੰਦ ਨਹੀਂ ਹੋਣਾ। ਮੈਂ ਕਹਿੰਦਾ ਜੀ ਉਹ ਦੌਰ ਤਾਂ ਫਿਰ ਵੀ ਚੰਗਾ ਸੀ, ਇਹਦੇ ਨਾਲੋਂ ਚੰਗਾ ਸੀ, ਕਿਤੇ ਪਤਾ ਤਾਂ ਲੱਗ ਜਾਂਦੀ ਆਲੇ ਦੁਆਲੇ ਬੰਦਾ ਚੱਕਦਾ ਸੀ ਤੇ ਬੰਦਾ ਹੀ ਚੱਕਦੇ ਕਿੱਥੇ ਪਤਾ ਨਹੀਂ ਲੱਗਦਾ, ਜਾਂ ਫਿਰ ਬਾਈ ਖਬਰ ਆ ਜਾਂਦੀ ਐਨਕਾਊਂਟਰ ਹੋ ਗਿਆ ਜੀ, ਗੱਟੇ 'ਚ ਗੋਲੀ ਵੱਜ ਜਾਂਦੀ ਹੈ, ਤੇ ਜਾਂ ਫਿਰ ਬੰਦਾ ਜਿੱਦਾਂ ਹੁਣ ਨਰਿੰਦਰਦੀਪ ਦਾ ਦੇਖੋ ਤੁਸੀਂ, ਉਹਨੇ ਇੰਟਰੋਗੇਟ ਕਰਕੇ ਇੰਨਾ ਕੁ ਕੀਤਾ ਉਹਨੂੰ ਕਿ ਉਹ ਵਿਚਾਰਾ ਚੱਲਦਾ ਲੱਗਾ। ਅਸਲੀ ਕਾਨੂੰਨ ਤੇ ਬਣਦਾ ਇਹ, ਪਰ ਸਾਡੇ ਪੁਲਿਸ ਦੀ ਉਹ ਕਹਿੰਦੇ ਵੀ ਗੁੰਡਾਗਰਦੀ ਕਹਾਂਗੇ ਇਹਨਾਂ ਅਫਸਰਾਂ ਦੀ ਜਾਂ ਬਦਮਾਸ਼ੀ ਕਹਾਂਗੇ ਵੀ ਇਹੀ ਚੁੱਕ ਲਿਆ ਜੀ, ਤੁਸੀਂ ਜੋ ਕਰਨਾ ਕਰ ਲਓ।
ਬੀਤੇ ਦਿਨੀ ਬਠਿੰਡਾ ਦੇ ਸੀਆਈਏ ਸਟਾਫ ਵੱਲੋਂ ਇੱਕ ਨਰਿੰਦਰਦੀਪ ਸਿੰਘ ਨਾਮ ਦੇ ਵਿਅਕਤੀ ਨੂੰ ਚੱਕਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ ਤੇ ਆਰੋਪ ਲੱਗਦਾ ਹੈ ਕਿ ਸੀਆਈਏ ਸਟਾਫ ਦੇ ਵਿੱਚ ਉਸ ਨਾਲ ਥਰਡ ਡਿਗਰੀ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪੋਸਟਮਾਰਟਮ ਵੀ ਰਿਪੋਰਟ ਆਉਂਦੀ ਹੈ, ਉਸ ਵਿੱਚ ਵੀ ਕਈ ਖੁਲਾਸੇ ਹੁੰਦੇ। ਇਹ ਮਾਮਲਾ ਹਾਲੇ ਠੰਡਾ ਹੀ ਨਹੀਂ ਹੋਇਆ ਸੀ ਕਿ Bathinda Police ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿਸ 'ਚ ਸਾਬਕਾ ਫੌਜੀ ਦੇ ਨਾਲ ਤਸ਼ੱਦਦ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਇੱਕ ਧਮਕੀ ਵੀ ਦਿੱਤੀ ਗਈ ਹੈ ਕਿ ਐਸਐਚਓ ਵੱਲੋਂ ਧਮਕੀ ਦਿੱਤੀ ਗਈ ਹੈ ਕਿ ਉਸ ਨੂੰ ਐਨਕਾਊਂਟਰ ਕਰ ਦਿੱਤਾ ਜਾਏਗਾ। ਇਹ ਦੋਨੋਂ ਉਹ ਵਿਅਕਤੀ ਨੇ, ਸਾਬਕਾ ਫੌਜੀ ਤੇ ਲਖਵੀਰ ਸਿੰਘ, ਜਿਹੜੇ ਨਸ਼ਿਆਂ ਵਿਰੁੱਧ ਕਾਰਵਾਈ ਕਰ ਰਹੇ ਸੀ, ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਰਹੇ ਸੀ। ਇੱਕ ਪਾਸੇ ਸਰਕਾਰ ਮੁਹਿੰਮ ਚਲਾ ਰਹੀ ਹੈ, ਦੂਜੇ ਪਾਸੇ ਅਜਿਹੇ ਪੁਲਿਸ ਅਫਸਰ ਉਹਨਾਂ ਨੂੰ ਤੰਗ ਕਰਦੇ ਹੈ। ਇਸ ਪੂਰੇ ਮਾਮਲੇ ਉੱਤੇ ਅਸੀਂ ਗੱਲਬਾਤ ਕਰਨ ਨੂੰ ਮੌਜੂਦ ਹਾਂ ਸਾਬਕਾ ਪੁਲਿਸ ਮੁਲਾਜ਼ਮ ਭੁਪਿੰਦਰ ਸਿੰਘ ਗੋਤਰਾ ਜੀ ਨਾਲ। ਗੋਤਰਾ ਜੀ, ਸਭ ਤੋਂ ਪਹਿਲਾਂ ਇੱਕ ਬਠਿੰਡੇ ਵਾਲਾ ਮਾਮਲਾ ਨਰਿੰਦਰਦੀਪ ਸਿੰਘ ਦਾ ਸੀਗਾ, ਉਹ ਮਾਮਲਾ ਹਾਲੇ ਠੰਡਾ ਨਹੀਂ ਹੋਇਆ, ਇੱਕ ਨਵਾਂ ਮਾਮਲਾ ਆ ਗਿਆ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ Bathinda Police ਨੂੰ ਲੈ ਕੇ, ਲਗਾਤਾਰ ਉਹ ਬੇਲਗਾਮ ਹੁੰਦੀ ਜਾ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰੀ ਜਨਤਾ ਨੂੰ ਮੇਰੀ। ਸਰਕਾਰ ਨੇ ਬੜਾ ਵਧੀਆ ਸਿਸਟਮ ਚਲਾਇਆ ਕਿ ਯੁੱਧ ਨਸ਼ਿਆਂ ਵਿਰੁੱਧ। ਅਸੀਂ ਸਾਰੇ ਹੀ ਇਸ ਚੀਜ਼ ਨਾਲ ਸਹਿਮਤ ਹਾਂ, ਕਿਉਂਕਿ ਸਾਰਾ Punjab ਬਹੁਤ ਜ਼ਿਆਦਾ ਦੁਖੀ ਹੋ ਚੁੱਕਿਆ ਇਸ ਚੀਜ਼ਾਂ ਤੋਂ। ਘਰਾਂ ਦੇ ਘਰ ਖਾਲੀ ਹੋ ਗਏ, ਪਿੰਡਾਂ ਦੇ ਪਿੰਡ ਖਾਲੀ ਹੋ ਗਏ ਨੇ। ਪਰ ਹੁਣ ਅਫਸਰ ਮਿਹਰਬਾਨ, ਜਿਹੜੇ ਅਫਸਰ ਕੋਈ ਸਖਤ ਨੇ, ਓਨੈਸਟ ਅਫਸਰ ਨੇ, ਉਹਨਾਂ ਦੀ ਇਮਾਨਦਾਰੀ ਦਾ ਜਿਹੜੇ ਸਾਡੇ ਥੱਲੇ ਵਾਲੇ ਮੁਲਾਜ਼ਮ ਨੇ, ਐਸਐਚਓ ਲੈ ਰੈਂਕ ਤੱਕ ਆਪਾਂ ਕਹਾਂਗੇ, ਜੀਓ ਤੱਕ ਤੇ ਠੀਕ ਨੇ, ਥੱਲੇ ਵਾਲੇ ਜਿਹੜੇ ਇੰਸਪੈਕਟਰ ਰੈਂਕ, ਥਾਣੇਦਾਰ ਰੈਂਕ, ਉਹ ਉਹਨਾਂ ਦੀ ਜਿਹੜੀ ਇਮਾਨਦਾਰੀ ਦਾ ਨਜਾਇਜ਼ ਫਾਇਦਾ ਲੈ ਰਹੇ ਨੇ।
ਉਹ ਨਜਾਇਜ਼ ਫਾਇਦੇ ਦਾ ਇਹ ਹੈ ਕਿ ਉਸ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ ਸੀ। ਉਹ ਨਸ਼ਾ ਇੰਨਾ ਵਿਕ ਰਿਹਾ ਵੀ ਕਿਸੇ ਘਰੋਂ ਬੰਦ ਨਹੀਂ ਹੋ ਰਿਹਾ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਨਸ਼ਾ ਕਿਤੇ ਵੀ ਕਿਸੇ ਵੀ ਥਾਣੇ ਜਾਂ ਕਿਸੇ ਏਰੀਏ 'ਚ ਵਿਕਦਾ ਹੈ। ਇਹ ਮੈਂ ਨਹੀਂ ਜਾਣਦਾ, ਮਹਿਕਮੇ 'ਚ ਰਿਹਾ, ਮੈਨੂੰ ਸਾਰਾ ਪਤਾ ਵੀ ਕਿ ਐਸਐਚਓ ਦੀ ਬਿਲਕੁਲ ਨਿਗਰਾਨੀ ਥੱਲੇ ਹੁੰਦਾ, ਕਿਉਂਕਿ ਜੇ ਐਸਐਚਓ ਨੂੰ ਕਿਹੜਾ ਇਲਾਕਾ ਜਿਹੜੇ ਜਿਹੜੇ ਐਸਐਚਓ ਨੂੰ ਨਹੀਂ ਪਤਾ, ਔਰ ਜਦੋਂ ਕਿਸੇ ਐਸਐਚਓ ਨੂੰ ਪਤਾ ਹੁੰਦਾ ਉਹ ਬੰਦ ਵੀ ਕਰਾਉਂਦਾ। ਬਾਕੀ ਜਦ ਪਿੰਡਾਂ 'ਚ ਬੰਦ, ਬਾਕੀ Punjab 'ਚ ਬੰਦ ਹੋਇਆ ਤੇ ਉਸ ਪਿੰਡ ਦੇ ਵਿੱਚ ਦੁਖੀ ਹੋ ਕੇ ਲੋਕਾਂ ਨੇ ਇਹ ਹਾਰ ਕੇ ਬੋਰਡ ਲਾਏ। ਉਹਨਾਂ ਨੇ ਜਿਹੜੇ ਆਰਮੀ ਵਾਲੇ ਸੀ, ਉਹਨਾਂ ਨੇ ਇਸ ਕਰਕੇ ਬੋਰਡ ਲਾਇਆ ਸੀ ਕਿ ਪਿੰਡ ਵਿਕਾਊ ਹੈ। ਇਹਦਾ ਮਤਲਬ ਇਹ ਨਹੀਂ ਪਿੰਡ ਵਿਕਾਊ ਹੈ, ਇਹਦਾ ਮਤਲਬ ਇਹ ਹੈ ਕਿ ਇਸ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ ਜਿਹੜਾ ਬੰਦ ਨਹੀਂ ਹੋ ਰਿਹਾ। ਉਹ ਨਸ਼ਾ ਵਿਕਣ ਦਾ ਕਾਰਨ ਇਹ ਹੈ ਤੇ ਜਦੋਂ ਉਹਨਾਂ ਨੇ ਬੋਰਡ ਲਾਇਆ, ਉੱਥੇ ਲਿਖ ਕੇ ਲਾਇਆ ਪਿੰਡ ਵਿਕਾਊ ਹੈ, ਤੇ ਉਹਨਾਂ ਨੂੰ ਚੁੱਕ ਲਿਆ ਪੁਲਿਸ ਨੇ। ਹੁਣ ਚੁੱਕਣ ਤੋਂ ਬਾਅਦ ਉਹਨੂੰ ਥਾਣੇਦਾਰ ਥ੍ਰੈਟ ਕਰਦਾ ਕਿ ਤੈਨੂੰ ਅਸੀਂ ਐਨਕਾਊਂਟਰ ਕਰ ਦਿਆਂਗੇ ਤੇਰਾ। ਇਹ ਕੋਈ ਗੱਲ ਥੋੜ੍ਹੀ ਹੈ। ਜਿਸ ਬਾਰੇ ਐਸਐਸਪੀ ਸਾਹਿਬ ਦੇ ਨੋਟਿਸ 'ਚ ਆਇਆ, ਕਿਉਂਕਿ ਐਸਐਸਪੀ ਸਾਹਿਬ ਨੂੰ ਮੈਂ ਮਿਲਿਆ, ਬਹੁਤ ਓਨੈਸਟ ਅਫਸਰ ਨੇ, ਉਹਨਾਂ ਦੇ ਨੋਟਿਸ 'ਚ ਆਇਆ ਕਿ ਇਹ ਬਹੁਤ ਗਲਤ ਕੰਮ ਹੋ ਰਿਹਾ। ਉਹਦੇ ਨੋਟਿਸ ਦਾ ਰਿਜ਼ਲਟ ਉਹਨਾਂ ਨੇ ਉਸੇ ਵੇਲੇ ਐਸਐਚਓ ਨੂੰ ਲਾਈਨ ਹਾਜ਼ਰ ਕੀਤਾ। ਪਰ ਮੈਂ ਇਹ ਗੱਲ ਕਰਦਾ ਕਿ ਸਾਡੇ ਪੁਲਿਸ ਨੂੰ ਇਹ ਜਿਹੜੇ ਕੰਮ ਨੇ ਨਾ, ਇਹ ਘਟੀਆ ਹਰਕਤਾਂ ਤੋਂ ਬਾਜ਼ ਆ ਜਾਵੇ, ਕਿਉਂਕਿ ਬਠਿੰਡਾ ਇਸ ਵੇਲੇ ਸਾਰੇ Punjab ਦੇ ਵਿੱਚ ਬਠਿੰਡਾ ਜ਼ਿਲ੍ਹਾ ਹੀ ਇੱਕ ਇਹੋ ਜਿਹਾ ਜ਼ਿਲ੍ਹਾ ਹੈ ਜਿਹੜਾ ਬਦਨਾਮ ਹੋਇਆ ਨਸ਼ਿਆਂ ਦੇ ਸੰਬੰਧ ਦੇ ਵਿੱਚ। ਬਾਕੀ ਜ਼ਿਲ੍ਹੇ ਵੀ ਹੈਗੇ ਨੇ, ਪਰ ਇੱਦਾਂ ਨਹੀਂ ਬਦਨਾਮ ਜਿੰਨਾ ਇਹ ਹੋਇਆ। ਇਹ ਓਪਨਲੀ ਹੋ ਰਿਹਾ, ਸ਼ਰੇਆਮ ਹੀ ਧੱਕਾ ਕਰ ਰਹੇ ਲੋਕਾਂ ਨਾਲ। ਪਹਿਲਾਂ ਉਹ ਮਾਰਤਾ ਆਪਣੇ ਉੱਥੇ ਨਰਿੰਦਰਜੀਤ ਸਿੰਘ ਮਾਰਤਾ, ਦੇਖੋ ਉੱਥੇ ਵੀ ਕੋਈ ਗੱਲਬਾਤ, ਉਹ ਦੁਨੀਆ ਤੇ ਰੌਲਾ ਹੀ ਪਾ ਸਕਦੀ ਨਾ, ਹੋਰ ਕੀ ਕਰ ਸਕਦੀ।
ਨਰਿੰਦਰਦੀਪ ਸਿੰਘ
ਹੁਣ ਪੁਲਿਸ ਨੂੰ ਦੁਨੀਆ, ਮੈਂ ਤੇ ਅੱਗੇ ਕਹਿਣਾ ਨਾ ਵੀ ਜੇ ਜ਼ਿਆਦਾ ਤੰਗ ਕੀਤਾ ਤੇ ਲੋਕਾਂ ਨੇ ਪੁਲਿਸ ਨੂੰ ਥਾਣੇ 'ਚ ਕੁੱਟਣ ਵਾਸਤੇ ਪੈਣਾ, ਉਹੀ ਕੰਮ ਰਹਿ ਗਿਆ। ਸਰਕਾਰ ਆਰਡਰ ਕਰ ਸਕਦੀ ਹੈ ਪੁਲਿਸ ਨੂੰ, ਅਫਸਰਾਂ ਨੂੰ ਆਰਡਰ ਕਰ ਸਕਦੀ, ਅਫਸਰ ਇਹ ਸਖਤੀ ਕਰ ਸਕਦੇ, ਅਫਸਰ ਇਹ ਕਹਿ ਸਕਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ, ਜਿੱਦਾਂ ਮਰਜ਼ੀ ਬੰਦ ਕਰੋ। ਪਰ ਫਿਰ ਵੀ ਅਫਸਰਾਂ ਨੂੰ ਇੱਥੇ ਤੱਕ ਪਤਾ ਹੀ ਨਹੀਂ ਲੱਗਦਾ ਕਿ ਥੱਲੇ ਵਾਲੇ ਕੀ ਕਰ ਜਾਂਦੇ ਨੇ।
ਜੀ ਬਿਲਕੁਲ, ਗੱਲ ਇਹੀ ਹੈ ਜਿਹੜੀ ਗੱਲ ਤੁਸੀਂ ਕੀਤੀ ਨਾ, ਥੱਲੇ ਵਾਲੇ ਥੱਲੇ ਵਾਲੇ ਅਫਸਰ ਜਿਹੜੇ ਕਰ ਜਾਂਦੇ ਨੇ, ਲੇਕਿਨ ਪੁਲਿਸ ਜਿਹੜੇ ਵੱਡੇ ਅਫਸਰ ਉਹਨਾਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ। ਹਾਲਾਂਕਿ ਇਸ ਮਾਮਲੇ ਵਿੱਚ ਜਿਹੜੇ ਸਾਬਕਾ ਫੌਜੀ ਰਣਵੀਰ ਸਿੰਘ ਜਦੋਂ ਨਸ਼ਿਆਂ ਵਿਰੁੱਧ ਕੰਮ ਕਰਦੇ ਨੇ, ਉਹਨਾਂ ਵੱਲੋਂ ਨਸ਼ਾ ਤਸਕਰਾਂ ਵੱਲੋਂ ਉਹਨਾਂ ਨੂੰ ਮਾਰ ਕੁਟਾਈ ਕੀਤੀ ਜਾਂਦੀ ਹੈ, ਲਖਵੀਰ ਸਿੰਘ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ, ਲੱਤਾਂ ਤੋੜ ਦਿੱਤੀਆਂ ਜਾਂਦੀਆਂ, ਫਿਰ ਉਹ ਦੋ ਬੰਦੇ ਗ੍ਰਿਫਤਾਰ ਵੀ ਕਰ ਲਿੱਤੇ ਜਾਂਦੇ ਜਦੋਂ ਵੱਡੇ ਅਫਸਰਾਂ ਦੀ ਨੋਟਿਸ 'ਚ ਆਉਂਦਾ। ਵੱਡੇ ਅਫਸਰ ਬਾਅਦ ਚੋਂ ਆਉਂਦੇ ਨੇ, ਪਹਿਲਾਂ ਛੋਟੇ ਅਫਸਰਾਂ ਨੂੰ ਕਿਉਂ ਨਹੀਂ ਧਿਆਨ ਦੇਣਾ ਚਾਹੀਦਾ?
ਵੱਡੇ ਅਫਸਰ ਇਸ ਕਰਕੇ ਬਾਅਦ ਚ ਆਉਂਦੇ ਨਾ ਕਿਉਂਕਿ ਜਦ ਫੜਨਾ ਤੇ ਪਹਿਲਾਂ ਛੋਟੇ ਅਫਸਰਾਂ ਨੇ। ਹੁਣ ਐਸਐਸਪੀ ਥੋੜ੍ਹਾ ਜਾਊਗਾ ਕਿਸੇ ਇਲਾਕੇ ਦੇ ਵਿੱਚ ਫੜਨ ਵਾਸਤੇ, ਕਿਉਂਕਿ ਐਸਐਚਓ ਇਸੇ ਕੰਮ ਨੂੰ ਲਾਏ ਨੇ ਵੀ ਜਿੱਥੇ ਵੀ ਕ੍ਰਾਈਮ ਹੋ ਰਿਹਾ, ਜਿੱਥੇ ਵੀ ਨਸ਼ਾ ਵਿਕ ਰਿਹਾ, ਉਹਨੂੰ ਆਪਾਂ ਬੰਦ ਕਰਨਾ। ਤੇ ਜਦੋਂ ਬੰਦ ਕਰਨ ਵਾਸਤੇ ਜਦੋਂ ਐਸਐਚਓ ਨੂੰ ਫੜ ਕੇ ਬੰਦੇ ਨੂੰ ਇੰਟਰੋਗੇਟ ਕਰਤਾ, ਲੱਤਾਂ ਬਾਹਾਂ ਤੋੜਤੀਆਂ, ਐਸ ਐਸਐਸਪੀ ਸਾਹਿਬ ਨੂੰ ਪਤਾ ਲੱਗਾ, ਉਹ ਮੌਕੇ ਤੇ ਗਏ, ਮੌਕੇ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਮੁਤਾਬਕ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਪੁਲਿਸ ਧੱਕਾ ਕਰ ਰਹੀ ਹੈ, ਤੇ ਧੱਕੇ ਕਰਕੇ ਐਸਐਚਓ ਨੂੰ ਬਦਲ ਦਿੱਤਾ, ਉੱਥੋਂ ਲਾਈਨ ਹਾਜ਼ਰ ਕਰ ਦਿੱਤਾ। ਪਰ ਗੱਲ ਤੇ ਇਹ ਹੈ ਵੀ ਨਸ਼ਾ ਤੇ ਬੰਦ ਨਹੀਂ ਨਾ ਹੋਇਆ। ਸਾਨੂੰ ਮੇਨ ਕੰਮ ਅਸੀਂ ਸਰਕਾਰ ਨੂੰ ਇਹੋ ਕਹਿੰਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ।
ਅੱਛਾ, ਇੱਕ ਗੱਲ ਹੋਰ ਹੈ, ਜਿਵੇਂ ਲਾਈਨ ਹਾਜ਼ਰ ਕਰ ਦਿੱਤਾ ਜਾਂ ਉਹਨੂੰ ਸਸਪੈਂਡ ਕਰ ਦਿੱਤਾ, ਇਹ ਥੋੜ੍ਹੀ ਦੇਰ ਬਾਅਦ ਦੇਖਦੇ ਬਹਾਲ ਵੀ ਹੋ ਜਾਂਦੇ, ਫਿਰ ਕਾਰਵਾਈ ਕਿਉਂ ਨਹੀਂ ਹੁੰਦੀ? ਉਸ ਟਾਈਮ ਤਾਂ ਇੱਕ ਵਾਰੀ ਅੱਖਾਂ ਜਿਵੇਂ ਕਹਿੰਦੇ ਨੇ ਲੋਕਾਂ ਦੀ ਅੱਖਾਂ ਦੇ ਅੱਗੇ ਝੁ- ਅ, ਝਪਕਾ ਦੇਣ ਲਈ ਜਾਂ ਕਹਿ ਸਕਦੇ ਹੋ ਭੁਲੇਖਾ ਪਾਉਣ ਲਈ ਉਹ ਕਰ ਦਿੱਤਾ ਜਾਂਦਾ, ਬਾਅਦ ਚ ਕਿਉਂ ਨਹੀਂ ਕਾਰਵਾਈ ਹੁੰਦੀ?
ਨਹੀਂ, ਉਹਦੀ ਡਿਪਾਰਟਮੈਂਟ ਇਨਕੁਆਰੀ ਖੋਲ੍ਹਣਗੇ। ਜੇ ਨਹੀਂ ਖੋਲ੍ਹੀ ਤੇ ਐਸਐਸਪੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਦੀ ਡਿਪਾਰਟਮੈਂਟ ਇਨਕੁਆਰੀ ਖੋਲ੍ਹ ਕੇ ਇਹੋ ਜਿਹੇ ਅਫਸਰ ਦੀ ਇੱਥੋਂ ਜ਼ਿਲ੍ਹਾ ਬਦਲ ਕੇ, ਮੈਂ ਕਹਿੰਦਾ ਜ਼ਿਲ੍ਹੇ ਦੀ ਜਗ੍ਹਾ ਲਾਉਣਾ ਚਾਹੀਦਾ ਇਹੋ ਜਿਹੇ ਨੂੰ, ਤੇ ਪੀਏਬੀ ਹੈੱਡਕੁਆਟਰ ਬਦਲ ਕੇ ਭੇਜਣਾ ਚਾਹੀਦਾ ਜਾਂ ਫਿਰ ਚੰਡੀਗੜ੍ਹ ਹੈੱਡਕੁਆਟਰ ਲਾਉਣਾ ਚਾਹੀਦਾ ਦਫ਼ਤਰ ਦੇ ਵਿੱਚ, ਇਹਨੂੰ ਪਤਾ ਲੱਗੇ ਕਿ ਫੀਲਡ ਦੀ ਨੌਕਰੀ ਦਾ ਔਰ ਉਹ ਦਫ਼ਤਰ ਦੀ ਨੌਕਰੀ ਦਾ ਕਿੱਦਾਂ ਪਤਾ ਲੱਗੇ। ਇਹੋ ਜਿਹੇ ਜਿਹੜੇ ਕਰਪਟ ਅਫਸਰ ਨੇ, ਇਹਨਾਂ ਨੇ ਸੀਨੀਅਰ ਇਮਾਨਦਾਰ ਅਫਸਰਾਂ ਨੂੰ ਵੀ ਬਦਨਾਮ ਕੀਤਾ। ਹਮੇਸ਼ਾ ਹੀ ਧੱਕਾ ਕਰਦੇ ਆਏ ਨੇ, ਹਮੇਸ਼ਾ ਹੀ ਧੱਕਾ ਕਰੀ ਜਾਂਦੇ ਜਨਤਾ ਨਾਲ। ਜਨਤਾ ਨਾਲ ਧੱਕਾ ਕਰਿਆ ਚਿੱਟਾ ਬੰਦ ਨਹੀਂ ਹੋਣਾ। ਜਿਹੜੇ ਤਰੀਕੇ ਨਾਲ ਬੰਦ ਕਰੋ, ਜਨਤਾ ਸਾਹਮਣੇ ਆਏਗੀ। ਜਨਤਾ, ਤੁਸੀਂ ਪਹਿਲਾਂ ਜਿਹੜਾ ਚੁਰਾਸੀ ਵਾਲਾ ਦੌਰ ਤੁਸੀਂ ਕਹਿੰਦੇ ਪਏ ਹੋ ਲਿਆ ਰਹੇ ਹੋ, ਚੁਰਾਸੀ ਵਾਲੇ ਦੌਰ ਦੇ ਵਿੱਚ ਕੋਈ ਖਾਸ ਫਰਕ ਨਹੀਂ ਰਿਹਾ। ਉਦੋਂ ਨਾ ਅੱਤਵਾਦ ਦਿੱਤਾ ਸੀ, ਹੁਣ ਇਹਨਾਂ ਐਨਕਾਊਂਟਰ ਕਰੀ ਜਾਂਦੇ ਪਏ ਨੇ, ਨਾ ਉਹ ਗੱਲ ਕੰਮ ਹੋਈ ਹੈ। ਆਮ ਜਨਤਾ ਨਾਲ ਧੱਕਾ ਹੋ ਰਿਹਾ। ਮੁੰਡਾ ਹੁਣ ਫਿਰੋਜ਼ਪੁਰ ਤੋਂ ਬੈਠਾ ਇੱਥੇ ਸਾਡੇ ਕੋਲ ਆ ਕੇ, ਇਹਦੇ ਨਾਲ ਖੁਦ ਨਾਲ ਧੱਕਾ ਹੋਇਆ।
ਜੀ, ਇਹਨਾਂ ਨਾਲ ਧੱਕਾ ਹੋਇਆ?
ਇਹਨਾਂ ਨਾਲ ਧੱਕਾ ਹੋਇਆ ਜੀ। ਇਹ ਖੁਦ ਤੁਹਾਨੂੰ ਦੱਸ, ਤੁਸੀਂ ਆਪ ਸੁਣੋ ਇਹਨਾਂ ਕੋਲ ਬਿਆਨ ਕੀ ਹੋਇਆ ਧੱਕਾ ਜੀ।
ਕੀ ਨਾਮ ਹੈ ਜੀ ਤੁਹਾਡਾ ਤੇ ਦੱਸੋ ਕੀ ਹੋਇਆ?
ਸਰ, ਮੇਰਾ ਨਾਮ ਕਮਲਪ੍ਰੀਤ ਸਿੰਘ ਉਰਫ ਰਾਜਨ ਹੈ ਜੀ।
ਜੀ।
ਜੀ, ਮੈਂ ਜੀਰਾ ਸ਼ਹਿਰ ਦਾ ਰਹਿਣ ਵਾਲਾ ਜੀ। ਮੇਰਾ ਜੱਦੀ ਪਿੰਡ ਹੈ ਜੀ ਖੁੱਸਾ ਦਲ ਸਿੰਘ।
ਜੀ।
ਔਰ ਮੈਂ ਉੱਥੇ ਆਪਣੇ ਕਜ਼ਨ ਦੇ ਮੈਰਿਜ ਤੇ ਗਿਆ ਸੀਗਾ ਜੀ।
ਜੀ ਜੀ।
ਔਰ ਮੈਂ ਬੱਸ ਸਟੈਂਡ ਉੱਪਰ ਬਾਰਾਂ ਤਰੀਕ ਦੂਜਾ ਮਹੀਨਾ ਮੈਂ ਉੱਥੇ ਬੱਸ ਸਟੈਂਡ ਉੱਪਰ ਪਿੰਕੂ ਨਾਂ ਦਾ ਮੁੰਡਾ ਹੈ ਨਾਈ, ਉਹਨਾਂ ਉਹਨਾਂ ਕੋਲ ਗਿਆ ਸੀ ਮੈਂ ਜੀ ਆਪਣੀ ਕਟਿੰਗ ਕਰਵਾਉਣ।
ਜੀ। ਜੀ।
ਔਰ ਮੈਨੂੰ ਕਾਲ ਆਉਂਦੀ ਹੈ ਜੀ ਮੇਰੇ ਕਜ਼ਨ ਦੀ, ਔਰ ਮੈਨੂੰ ਕਹਿੰਦੇ ਆ ਵੀ ਤੁਸੀਂ ਉੱਥੇ ਕਰੇਟਾ ਕਾਰ ਆਈ ਹੈ ਉਹਨਾਂ ਕੋਲ ਰੁਕੋ, ਮੈਨੂੰ ਅੱਧਾ ਘੰਟਾ ਲੱਗਦਾ, ਮੈਂ ਪਿੰਡ ਗਿਆ ਹੋਇਆ ਵਾਂ।
ਜੀ। ਜੀ।
ਨਾਲ ਸਾਡੇ ਪਿੰਡ ਦੇ ਇੱਕ ਨਾਲ ਹੋਰ ਪਿੰਡ ਹਰਦਾਸਾ ਜੀ।
ਜੀ।
ਉਹ ਉੱਥੇ ਗਏ ਤੇ ਮੈਂ ਉੱਥੇ ਗੱਡੀ 'ਚ ਬੈਠਾ ਹੋਇਆ ਸੀਗਾ ਜੀ। ਉਹ ਕਹਿੰਦਾ ਅਗਰ ਇਹਨਾਂ ਨੂੰ ਕੁਝ ਖਾਣਾ ਪੀਣਾ ਹੈ ਤਾਂ ਖਵਾ ਦੇ।
ਜੀ।
ਔਰ ਉਹ ਕਰੀਬ ਅੱਧੇ ਕੁ ਘੰਟੇ ਬਾਅਦ ਆ ਜਾਂਦੀ ਹੈ ਜੀ।
ਜੀ।
ਔਰ ਉਹਨਾਂ ਕੋਲ ਸਵਿਫਟ ਕਾਰ ਸੀਗੀ।
ਜੀ।
ਉਹਨਾਂ ਦੇ ਨਾਲ ਇੱਕ ਮੁੰਡਾ ਸੀ ਜੋਬਨ।
ਜੀ, ਉਹ ਕੌਣ ਸੀ ਜਿਹੜੇ ਸਵਿਫਟ ਕਾਰ ਵਾਲੇ ਜਾਂ ਕਰੇਟਾ?
ਉਹਨਾਂ ਵਿੱਚ ਜੀ ਜਿਹੜਾ ਮੈਂ ਮਤਲਬ ਸਵਿਫਟ ਕਾਰ ਸੀ, ਉਹਨਾਂ ਵਿੱਚ ਮੇਰਾ ਕਜ਼ਨ ਸੀਗਾ ਜੀ। ਉਹਨਾਂ ਦੇ ਨਾਲ ਇੱਕ ਕ- ਮੇਰੇ ਕਜ਼ਨ ਦਾ ਫਰੈਂਡ ਸੀਗਾ ਜੋਬਨ।
ਜੀ।
ਉਹ ਠੱਠੇ ਪਿੰਡ ਦਾ ਜੀ।
ਜੀ।
ਤੇ ਔਰ ਮੈਂ ਕਰੇਟਾ ਕਾਰ 'ਚ ਬੈਠਾ ਹੋਇਆ ਸੀ, ਉੱਥੇ ਕਰੇਟਾ ਕਾਰ ਵਿੱਚ ਵੀ ਦੋ ਜਣੇ ਸੀਗੇ ਜੀ।
ਜੀ, ਉਹ ਕੌਣ ਸੀ?
ਉਹ ਉਹ ਉਹਨਾਂ ਨੇ ਬੁਲਾਏ ਹੋਏ ਸੀਗੇ ਜੀ, ਮਤਲਬ ਉਹਨਾਂ ਦੇ ਫਰੈਂਡ ਸਰਕਲ 'ਚ ਸੀਗੇ ਜੀ।
ਜੀ।
ਔਰ ਉੱਥੇ ਕਰੇਟਾ ਕਾਰ ਇੱਕ ਹੋਰ ਆਉਂਦੀ ਹੈ ਜੀ।
ਜੀ।
ਉਹਨਾਂ ਵਿੱਚ ਪ੍ਰਾਈਵੇਟ ਬੰਦੇ ਸੀਗੇ ਜੀ, ਉਹ ਜਿਨ੍ਹਾਂ 'ਚ ਮੈਂ ਮਤਲਬ ਪ੍ਰਾਈਵੇਟ ਹੀ ਬੰਦੇ ਦੇਖੇ ਸੀਗੇ, ਮੈਂ ਪੁਲਿਸ ਵਾਲਾ ਕੋਈ ਦੇਖਿਆ ਨਹੀਂ, ਮੇਰੀ ਨਿਗਾਹ ਹੀ ਨਹੀਂ ਪਈ, ਮਤਲਬ ਗੱਡੀ 'ਚ ਮੈਂ ਬੈਠਾ- ਹਾਂਜੀ।
ਜੀ। ਮਤਲਬ ਸਿਵਲ ਵਰਦੀ ਚ ਸੀਗੇ? ਜੀ।
ਨਹੀਂ, ਪ੍ਰਾਈਵੇਟ ਬੰਦੇ ਸੀਗੇ ਜੀ, ਮਤਲਬ ਕਹਿ ਲਓ ਵੀ ਜਿੰਨਾ- ਪੁਲਿਸ ਵਾਲੇ ਸੀ ਨਹੀਂ।
ਪੁਲਿਸ ਵਾਲੇ ਨਹੀਂ ਸੀ। ਜੀ।
ਔਰ ਮੈਂ ਉਹਨਾਂ ਨੂੰ ਦੇਖ ਕੇ ਜਦੋਂ ਉੱਥੇ ਹ- ਮਤਲਬ ਹੱਥੋਂ ਪਾਈ ਹੋਏ ਜੀ।
ਅੱਛਾ, ਹੱਥੋਂ ਪਾਈ ਹੋ ਗਏ?
ਹਾਂਜੀ। ਔਰ ਮੈਂ ਉਹ ਦੇਖ ਕੇ ਮੈਂ ਘਬਰਾ ਗਿਆ ਜੀ।
ਜੀ।
ਔਰ ਮੇਨ ਰੋਡ ਤੇ ਮੈਂ ਖੜੇ ਹੋਏ ਸੀਗੇ ਜੀ ਅਸੀਂ, ਮਤਲਬ ਬੈਠੇ ਹੋਏ ਸੀ ਗੱਡੀ 'ਚ।
ਜੀ।
ਔਰ ਮੈਂ ਦੇਖਿਆ ਨਹੀਂ ਅੱਗਾ ਪਿੱਛਾ, ਮੈਂ ਕ੍ਰਾਸ ਕਰ ਗਿਆ ਜੀ ਆਪੋਜ਼ਿਟ ਸਾਈਡ।
ਅੱਛਾ, ਭੱਜ ਗਏ ਤੁਸੀਂ?
ਭੱਜ ਗਿਆ ਜੀ ਮੈਂ ਇਹ ਚੀਜ਼ ਦੇਖ ਕੇ।
ਹੂੰ।
ਮਤਲਬ ਸਡਨਲੀ ਕੋਈ ਚੀਜ਼ ਅਚਾਨਕ, ਮਤਲਬ ਕਹਿ ਲਓ ਵੀ ਅਗਰ ਉੱਥੇ ਗੋਲੀ ਹੁੰਦੀ, ਗੋਲੀਬਾਰੀ ਹੁੰਦੀ ਤਾਂ ਬੰਦਾ ਭੱਜ ਹੀ ਦਿੰਦਾ।
ਜੀ।
ਔਰ ਮੈਂ ਉੱਥੋਂ ਭੱਜਿਆ ਤੇ ਮੈਂ ਨਹੀਂ ਦੇਖਿਆ ਜੀ ਇੱਧਰੋਂ ਟਰੱਕ ਆਉਂਦਾ, ਬੱਸ ਆਉਂਦੀ, ਕੁਛ ਵੀ ਹੁੰਦਾ, ਮੈਂ ਭੱਜ ਗਿਆ ਜੀ।
ਜੀ।
ਮੈਂ ਖੇਤ ਕ੍ਰਾਸ ਕਰਕੇ ਮੈਂ ਪਿੰਡ ਦੇ ਵਿੱਚ ਚਲਾ ਗਿਆ ਜੀ।
ਜੀ।
ਉੱਥੋਂ ਹੀ ਕਰੇਟਾ ਕਾਰ ਆਈ ਔਰ ਉਹਨਾਂ 'ਚ ਪ੍ਰਾਈਵੇਟ ਬੰਦੇ ਸੀ, ਉਹਨਾਂ ਨੇ ਮੈਨੂੰ ਥੱਪੜ ਮਾਰ ਕੇ ਗੱਡੀ 'ਚ ਸਿੱਟ ਲਿਆ ਜੀ।
ਜੀ।
ਔਰ ਉਸੇ ਕਾਰ ਵਿੱਚ ਹੀ ਜੋਬਨ ਨਾਂ ਦਾ ਮੁੰਡਾ ਸੀ ਜਿਹਦੀ ਸਵਿਫਟ ਕਾਰ ਸੀ ਜੀ।
ਜੀ।
ਔਰ ਸਾਨੂੰ ਥਾਣਾ ਘੱਲ ਖੁਰਦ ਦੇ ਕੁਆਟਰਾਂ 'ਚ ਲੈ ਗਏ ਜੀ।
ਉਹ ਕਿਉਂ ਲੈ ਕੇ ਗਏ ਸੀ? ਵੀ ਤੁਸੀਂ ਤਾਂ ਕਹਿੰਦੇ ਸੀ ਉਹ ਪੁਲਿਸ ਵਾਲੇ ਨਹੀਂ ਹੈ।
ਉਹ ਪੁਲਿਸ ਵਾਲਿਆਂ ਨੇ ਅ, ਬੰਦੇ ਹਾਇਰ ਕੀਤੇ ਹੋਏ ਸੀਗੇ ਜੀ।
ਇਹ ਬੰਦੇ ਹਾਇਰ ਕੀਤੇ ਸੀਗੇ?
ਹਾਂਜੀ।
ਅੱਛਾ।
ਔਰ ਉਹ ਮੈਨੂੰ ਥਾਣੇ ਨਹੀਂ ਲੈ ਕੇ ਗਏ ਜੀ, ਸਿੱਧਾ ਕੁਆਟਰ 'ਚ ਲੈ ਗਏ, ਏਐਸਆਈ ਪਰਮਦੀਪ ਸਿੰਘ ਦੇ ਕੁਆਟਰ 'ਚ ਲੈ ਗਏ ਜੀ।
ਅੱਛਾ ਜੀ।
ਔਰ ਮੈਨੂੰ ਇੱਕ ਦਿਨ ਤੇ ਇੱਕ ਰਾਤ, ਫਿਰ ਅਗਲੇ ਦਿਨ ਜਾ ਕੇ ਸਾਡੇ ਪਰਚਾ ਦਿੱਤਾ ਜੀ। ਸ਼ਾਮ ਨੂੰ ਉਹਨਾਂ ਨੇ ਮੇਰੇ ਨਾਲ ਬਹੁਤ ਕੁੱਟਮਾਰ ਕੀਤੀ ਜੀ, ਔਰ ਮੇਰੇ ਪੈਰ 'ਤੇ ਹਜੇ ਵੀ ਸੱਟ ਹੈਗੀ ਆ।
ਅੱਛਾ, ਇੱਕ ਦਿਨ ਇੱਕ ਰਾਤ ਕੀ ਕੀਤਾ ਫਿਰ? ਅੱਛਾ, ਪਰਚਾ ਕਾਹਦਾ ਦਿੱਤਾ?
ਪਰਚਾ ਉਹਨਾਂ ਨੇ ਜੀ ਮੈਨੂੰ ਐਨ ਡੀ ਪੀ ਐਸ ਦਿੱਤਾ, ਹੈਰੋਇਨ ਮੇਰੇ 'ਤੇ ਦੋ ਸੌ ਗ੍ਰਾਮ ਪਾਈ ਜੀ, ਜੋ ਮੇਰੇ ਤੋਂ ਬਰਾਮਦ ਵੀ ਨਹੀਂ ਹੋਈ ਸੀਗੀ ਜੀ।
ਹੁਣ ਤੁਹਾਡੀ ਕੀ ਪੋਜੀਸ਼ਨ ਹੈ, ਕੋਰਟ ਦੇ ਵਿੱਚ ਕੀ ਹੋਇਆ?
ਔਰ ਜੀ ਮੈਨੂੰ ਮੈਂ ਤੁਹਾਨੂੰ ਦੱਸਦਾ, ਮੈਨੂੰ ਜੋ ਕੁੱਟਮਾਰ ਕੀਤੀ, ਸਭ ਤੋਂ ਪਹਿਲਾਂ ਜੀ ਮੈਨੂੰ ਕਾਂਸਟੇਬਲ ਗੁਰਪ੍ਰੀਤ ਸਿੰਘ ਨੇ ਕੁੱਟਮਾਰ ਕੀਤੀ, ਮੇਰੇ ਥੱਪੜ ਮਾਰੇ ਜੀ ਸਾਰਾ ਦਿਨ, ਔਰ ਸਾਹ ਲੈ ਕੇ ਫਿਰ ਵੀ ਮਾਰਦੇ ਰਹੇ ਜੀ, ਔਰ ਚੱਪਲ ਚੱਕ ਚੱਪਲ ਚੱਕ ਕੇ ਮੇਰੇ ਸਿਰ 'ਚ ਮਾਰੀਆਂ ਜੀ।
ਜੀ। ਅੱਛਾ ਜੀ।
ਹਾਂਜੀ, ਫਿਰ ਉਸ ਤੋਂ ਬਾਅਦ ਸ਼ਾਮ ਨੂੰ ਐਸਆਈ ਪਰਮਦੀਪ ਸਿੰਘ ਆਉਂਦੇ ਜੀ, ਔਰ ਸਾਡਾ ਸਾਰਾ ਕੁਝ ਪੁੱਛ ਕੇ, ਐਡਰੈਸ ਵਗੈਰਾ ਔਰ ਮੇਰੇ ਫਾਦਰ ਮਦਰ ਦਾ ਨੇਮ ਪੁੱਛ ਕੇ ਉਹਨਾਂ ਨੇ ਮਤਲਬ ਫਿਰ ਮੇਰੇ ਨਾਲ ਦਾਰੂ ਪੀ ਕੇ ਫਿਰ ਉਹਨਾਂ ਨੇ ਕੁੱਟਮਾਰ ਕੀਤੀ ਜੀ।
ਜੀ।
ਉਹਨਾਂ ਨੇ ਡੰ- ਡੰਡੇ ਨਾਲ ਕੁੱਟਿਆ ਮੈਨੂੰ ਜੀ।
ਅੱਛਾ, ਪਰਚਾ ਫਿਰ ਕਾਹਦਾ ਪਾਇਆ?
ਪਰਚਾ ਐਨ ਡੀ ਪੀ ਐਸ ਦਾ ਪਾਇਆ, ਉਹ ਮੇਰੇ ਤੋਂ ਸੱਤ ਲੱਖ ਰੁਪਏ ਦੀ ਡਿਮਾਂਡ ਕਰਦੇ ਸੀ ਜੀ।
ਅੱਛਾ, ਡਿ- ਪੈਸੇ ਦੀ ਡਿਮਾਂਡ ਕਰਕੇ ਤਾਂ ਪਰਚਾ ਪਾਇਆ।
ਹਾਂਜੀ ਹਾਂਜੀ, ਮੇਰੇ ਕੋਲ ਜੋ ਹੈ ਨਹੀਂ ਸੀਗੇ ਜੀ, ਸੱਤ ਲੱਖ ਰੁਪਏ ਸਰ ਮੰਗਦੇ ਸੀ, ਮੇਰੇ ਕੋਲ ਹੈ ਹੀ ਨਹੀਂ ਸੀ ਇਸ ਟਾਈਮ।
ਹੁਣ ਤੁਸੀਂ ਬਾਹਰ ਕਿੱਦਾਂ ਹੋ ਫਿਰ?
ਬਾਹਰ ਸਰ ਮੇਰੇ 'ਤੇ ਉਹਨਾਂ ਨੇ ਤੇਰਾਂ ਤਰੀਕ ਨੂੰ ਸ਼ਾਮ ਨੂੰ ਪੱਚੀ ਘੰਟਾ ਬਾਅਦ ਸਵਾ ਪੰਜ ਵਜੇ ਮੇਰੇ 'ਤੇ ਪਰਚਾ ਦਿੱਤਾ।
ਹੁਣ ਜ਼ਮਾਨਤ ਦੇ ਬਾਹਰ ਹੈ,
ਹੁਣ ਜ਼ਮਾਨਤ ਤੇ ਬਾਹਰ ਹੋ।
ਹਾਂਜੀ, ਸਤਾਰਾਂ ਤਰੀਕ ਨੂੰ ਮੈਨੂੰ ਜੇਲ੍ਹ 'ਚ ਛੱਡਿਆ, ਮੈਨੂੰ ਬਵੰਜਾ।
ਜ਼ਮਾਨਤ ਦੇ ਬਾਹਰ। ਇਹ ਸਾਡੇ ਸਾਬਕਾ ਥਾਣੇਦਾਰ, ਇਹ ਸਾਡੇ ਸਾਬਕਾ ਥਾਣੇਦਾਰ ਦਾ ਬੇਟਾ ਹੈ।
ਅ, ਅੱਛਾ, ਥਾਣੇਦਾਰ ਦਾ ਬੇਟੇ ਹੈ।
ਹਾਂਜੀ
ਹਾਂਜੀ, ਤੇ ਸਾਬਕਾ ਥਾਣੇਦਾਰ ਦਾ ਬੇਟਾ, ਜੇ ਸਾਡੇ ਸਭ ਤੁਸੀਂ ਹਿਸਾਬ ਲਾਓ ਵੀ ਪੁਲਿਸ ਨਾਲ ਨਹੀਂ ਬ- ਬਰਦਾਸ਼ਤ, ਪੁਲਿਸ ਨਾਲ ਧੱਕਾ ਹੋ ਰਿਹਾ ਤੇ ਆਮ ਜਨਤਾ ਨਾਲ ਤੇ ਨੈਚਰ ਦੀ ਗੱਲ ਹੋਏਗਾ। ਸਾਬਕਾ ਥਾਣੇਦਾਰ ਦਾ ਬੇਟਾ ਜਿਹਦੇ ਨਾਲ ਇੰਨਾ ਕੁਛ।
ਅੱਛਾ, ਇਹ ਤਾਂ ਤੁਹਾਡੇ ਕੋਲ ਆਇਆ ਪੁਲਿਸ ਵੈਲਫੇਅਰ ਪਰਿਵਾਰ ਕੋਲੋਂ ਤਾਂ ਆਇਆ ਕਿ ਥਾਣੇਦਾਰ ਦਾ ਬੇਟਾ ਹੈ।
ਹਾਂ, ਇਹ ਤਾਂ ਸਾਡੇ ਕੋਲ ਹੈ। ਹਾਂਜੀ, ਥਾਣੇਦਾਰ ਦਾ ਬੇਟਾ ਸਾਡੀ ਐਸੋਸੀਏਸ਼ਨ
ਤੇ ਤੁਸੀਂ ਇਹਨਾਂ ਨੇ ਦੱਸਿਆ ਨਹੀਂ ਥਾਣੇਦਾਰ ਦਾ ਬੇਟਾ ਹੈ?
ਇਹਨਾਂ ਦੱਸਿਆ ਜੀ, ਉਹ ਤਾਂ ਹੀ ਤੇ ਮੰਗਦੇ ਸੀ ਸੱਤ ਲੱਖ ਰੁਪਇਆ, ਦੂਜਿਆਂ ਕੋਲੋਂ ਕਹਿੰਦਾ, ਕਿਸੇ ਕੋਲੋਂ ਡੇਢ ਲੱਖ ਮੰਗਿਆ, ਕਿਸੇ ਕੋਲ ਦੋ ਲੱਖ, ਉਹ ਛੱਡ ਵੀ ਦਿੱਤੇ।
ਹਾਂਜੀ, ਉਹ ਮੇਰੇ ਕੋਲ ਸਾਰਾ ਮਤਲਬ ਮੈਨੂੰ,
ਅੱਛਾ, ਉਹ ਛੱਡ ਵੀ ਦਿੱਤੇ।
ਉਹ ਛੱਡੇ ਵਿੱਚ ਬੰਦੇ ਬੰਦੇ ਪੰਜ ਛੇ ਬੜੇ
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ।
ਅੱਛਾ, ਉਹ ਛੱਡ ਵੀ ਦਿੱਤੇ।
ਉਹ ਛੱਡ ਦਿੱਤੇ। ਉਹ ਫਿਰ ਇਸੇ ਮੇਰੇ ਕੋਲ ਇੱਥੇ ਆਏ, ਮੈਂ ਕਿਹਾ ਆਓ ਕੋਈ ਨਾ, ਆਪਾਂ ਇਨਕੁਆਇਰੀ ਕਰਦੇ ਹਾਂ ਆਪਾਂ, ਕਿਉਂਕਿ ਉੱਥੇ ਡੀਆਈ ਸਾਹਿਬ ਬੜੇ ਓਨੈਸਟ ਲੱਗੇ ਨੇ, ਗਿੱਲ ਸਾਹਿਬ ਲੱਗੇ ਨੇ, ਹਰਮ ਹਾਂ ਹਰਮਨਵੀਰ ਸਿੰਘ ਜੀ ਗਿੱਲ ਜਲੰਧਰ ਵੀ ਰਹੇ ਨੇ।
ਜੀ ਬਿਲਕੁਲ।
ਮੈਂ ਕਿਹਾ ਆ ਕੇ ਗੱਲਬਾਤ ਦੱਸੋਗੇ ਤਾਂ ਹੀ ਅਗਲੀ ਗੱਲ ਕਰਾਂਗੇ।
ਹਾਂਜੀ ਹਾਂਜੀ।
ਉਹ ਮੈਂ ਗੱਲਬਾਤ ਸੁਣੀ ਹੈ, ਹੋ ਸਕਦਾ ਡੀਆਈ ਸਾਹਿਬ ਕੋਲ ਕੱਲ੍ਹ ਜਾਂ ਪਰਸੋਂ ਜਾਵਾਂਗੇ। ਮਤਲਬ ਗੱਲ ਇਹ ਹੈ ਮੁੱਕਦੀ ਇੱਥੇ ਕਿ ਪੁਲਿਸ ਜਿਹੜੇ ਥੱਲੇ ਵਾਲੇ ਰੈਂਕ ਵਾਲੇ ਨਾ ਹੁਣ ਥਾਣੇਦਾਰ, ਮੈਂ ਕਈ ਵਾਰੀ ਇਹਨਾਂ ਕਹਿਣਾ, ਮੈਂ ਕਿਹਾ ਬਚ ਜਾਓ, ਤੁਹਾਡਾ ਵਕਤ ਮਾੜਾ ਹੈ, ਰੋਜ਼ ਥਾਣੇਦਾਰ ਫੜਿਆ ਜਾਂਦਾ ਕੋਈ ਨਾ ਕੋਈ ਕਰਪਸ਼ਨ 'ਚ। ਹੁਣ ਜਿੱਦਾਂ ਇਹਨੂੰ ਫੜਿਆ ਪਤਾ ਨਹੀਂ ਲੱਗਾ, ਜੇ ਸਰ ਪਤਾ ਲੱਗਦਾ ਪੈਸੇ ਦਿੰਦੇ, ਨਾਲੇ ਸੀਏ ਕਰਪਸ਼ਨ ਦਾ ਪਰਚਾ ਹੁੰਦਾ, ਨਾਲੇ ਲੱਗਦਾ ਪਤਾ ਉਹਨਾਂ ਨੂੰ।
ਅੱਛਾ, ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਕਿ ਪਤਾ ਹੀ ਨਹੀਂ ਲੱਗਿਆ, ਇਹ ਵੀ ਕਹਿ ਰਹੇ ਚੌਵੀ ਘੰਟੇ ਪਤਾ ਨਹੀਂ ਲੱਗਿਆ। ਇਹ ਟਾਈਮ ਤਾਂ ਅੱਤਵਾਦ ਦੇ ਸਮੇਂ ਜਿਵੇਂ ਕਹਿੰਦੇ ਸੀ ਡੀਜੀਪੀ ਕੇਪੀਐਸ ਗਿੱਲ ਹੁੰਦੇ ਸੀ, ਉਦੋਂ ਪਤਾ ਹੀ ਨਹੀਂ ਲੱਗਦਾ ਸੀ ਬੱਚੇ ਨੂੰ ਕਿੱਥੇ ਲੈ ਜਾਂਦੇ। ਇਹ ਤਾਂ ਉਹੀ ਦੌਰ ਆ ਗਿਆ, ਖਾਸ ਕਰਕੇ ਨਰਿੰਦਰਦੀਪ ਦੇ ਪਰਿਵਾਰ ਨੇ ਵੀ ਇਹੀ ਆਰੋਪ ਲਗਾਏ ਨੇ।
ਉਹ ਮੈਂ ਕਹਿੰਦਾ ਜੀ ਉਹ ਦੌਰ ਤਾਂ ਫਿਰ ਵੀ ਚੰਗਾ ਸੀ, ਇਹਦੇ ਨਾਲੋਂ ਚੰਗਾ ਸੀ, ਕਿਤੇ ਪਤਾ ਤਾਂ ਲੱਗ ਜਾਂਦੀ ਆਲੇ ਦੁਆਲੇ ਬੰਦਾ ਚੱਕਦਾ ਸੀ ਤੇ ਬੰਦਾ ਹੀ ਚੱਕਦੇ ਕਿੱਥੇ ਪਤਾ ਨਹੀਂ ਲੱਗਦਾ, ਜਾਂ ਫਿਰ ਬਾਈ ਖਬਰ ਆ ਜਾਂਦੀ ਐਨਕਾਊਂਟਰ ਹੋ ਗਿਆ ਜੀ, ਗੱਟੇ 'ਚ ਗੋਲੀ ਵੱਜ ਜਾਂਦੀ ਹੈ, ਤੇ ਜਾਂ ਫਿਰ ਬੰਦਾ ਜਿੱਦਾਂ ਹੁਣ ਨਰਿੰਦਰਦੀਪ ਦਾ ਦੇਖੋ ਤੁਸੀਂ, ਉਹਨੇ ਇੰਟਰੋਗੇਟ ਕਰਕੇ ਇੰਨਾ ਕੁ ਕੀਤਾ ਉਹਨੂੰ ਕਿ ਉਹ ਵਿਚਾਰਾ ਚੱਲਦਾ ਲੱਗਾ, ਕਿਹਦਾ ਜਵਾਨ ਬੰਦਾ ਸੀ, ਕਿਹੜਾ ਵਧੀਆ ਬੰਦਾ ਸੀ, ਕਿ ਐਜੂਕੇਸ਼ਨ ਦੇ ਰਿਹਾ ਬੱਚਿਆਂ ਨੂੰ, ਸਿੱਧੇ ਰਸਤੇ ਲਾ ਰਿਹਾ ਸੀ।
ਅੱਛਾ, ਇਹ ਸਾਬਕਾ ਫੌਜੀ ਵਾਲੇ ਮਾਮਲੇ 'ਚ ਮੈਂ ਨਾ ਪੜ੍ਹਦਾ ਪਿਆ ਸੀ, ਬਲਤੇਜ ਪੰਨੂ ਸੀਨੀਅਰ ਪੱਤਰਕਾਰ ਵੀ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵੀ ਹੈ, ਉਹਨਾਂ ਨੇ ਪਰਿਵਾਰ ਦੇ ਨਾਲ ਆਏ ਤੇ ਉਸ ਤੋਂ ਬਾਅਦ ਕਿਹਾ ਕਿ ਇਨਸਾਫ ਪੂਰਾ ਦਵਾਇਆ ਜਾਏਗਾ। ਉਹ ਤਾਂ ਕੋਸ਼ਿਸ਼ ਕਰ ਰਹੇ, ਲੇਕਿਨ ਪੁਲਿਸ ਦੇ ਜਿਹੜੇ ਛੋਟੇ ਅਫਸਰ ਹੈ, ਖਾਸ ਕਰਕੇ ਵੱਡੇ ਅਫਸਰ ਵੀ ਕਰ ਰਹੇ, ਜਿਵੇਂ ਐਸਐਸਪੀ ਅਮਨੀਤ ਕੌਂਡਲ ਨੇ ਦੋ ਬੰਦਿਆਂ ਦੀ ਗ੍ਰਿਫਤਾਰੀ ਦੀ ਗੱਲ ਕੀਤੀ, ਲਾਈਨ ਹਾਜ਼ਰ ਕਰ ਦਿੱਤਾ ਐਸਐਚਓ ਨੂੰ ਜਿੰਨੇ ਧਮਕੀ ਦਿੱਤੀ।
ਪਰ ਇਹ ਜਿਹੜੇ ਛੋਟੇ ਅਫਸਰ ਇਹ ਕਿਉਂ ਨਹੀਂ ਮੰਨਦੇ, ਕੀ ਕਾਰਨ ਹੈ? ਤੁਸੀਂ ਤਾਂ ਪੁਲਿਸ ਵਿੱਚ ਰਹੇ ਹੋ, ਇਹ ਅਜਿਹਾ ਕੀ ਹੁੰਦਾ ਕਿ ਇਹਨਾਂ ਦੇ ਪਾਵਰਾਂ ਇੰਨਾ ਜ਼ਿਆਦਾ ਕਿੱਦਾਂ ਆ ਜਾਂਦੀਆਂ ਨੇ?
ਪਾਵਰਾਂ ਦਾ ਨਜਾਇਜ਼ ਫਾਇਦਾ ਉਠਾ ਰਹੇ ਜੀ ਅਫਸਰ। ਕੋਈ ਨਹੀਂ ਕਹਿੰਦਾ ਵੀ ਇਹ ਕੰਮ ਕਰੋ, ਨਜਾਇਜ਼ ਨਾ ਕਰੋ, ਪਰ ਇਹ ਨਜਾਇਜ਼ ਪੈਦਾ ਉਹੀ ਮੁੰਡੇ ਨੇ ਜਿੱਦਾਂ ਦੱਸਿਆ ਵੀ ਕਰਪਸ਼ਨ, ਪੈਸੇ ਲੈਣ ਦੀ, ਪੈਸੇ ਲੈ ਲਓ ਜੀ, ਪੈਸੇ ਲੈ ਲਓ ਜੀ, ਘਰ ਭਰ ਲਓ ਜੀ, ਘਰ ਭਰ ਲਓ। ਫਿਰ ਜਦੋਂ ਇਹਨਾਂ ਦੇ ਪਰਚੇ ਹੁੰਦੇ ਨੇ, ਮੈਂ ਅੱਗੇ ਵੀ ਇੱਕ ਵਾਰੀ ਕਿਹਾ ਸੀ ਕਿ ਇਹਨਾਂ ਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਮੈਂ ਇਹਨਾਂ ਕੋਲ ਮੰਗ ਕਰਦਾ ਵਿਜੀਲੈਂਸ ਕੋਲੋਂ ਕਿ ਇਹਨਾਂ ਦੀ ਵੀ ਪ੍ਰਾਪਰਟੀ ਚੈੱਕ ਕੀਤੀ ਜਾਵੇ। ਜੇ ਇਹ ਪਰਚੇ ਦਿੰਦੇ ਨੇ, ਇਹਨਾਂ ਦੇ ਪਰਚੇ ਹੁੰਦਾ, ਇਹਨਾਂ ਦੀ ਵੀ ਪ੍ਰਾਪਰਟੀ ਨਾਲ ਸੀਜ਼ ਕੀਤੀ ਜਾਵੇ ਕਿ ਇਹਨਾਂ ਨੂੰ ਪਤਾ ਲੱਗੇ ਵੀ ਕਿਸੇ ਨਾਲ ਨਜਾਇਜ਼ ਕੀਤੀ ਦਾ ਸਾਨੂੰ ਇਹ ਰਿਜ਼ਲਟ ਮਿਲਦਾ। ਮੈਂ ਕਹਿੰਦਾ ਜੇ ਨਜਾਇਜ਼ ਪਰਚੇ ਦਿੱਤੇ ਬੰਦੇ ਬਰੀ ਹੁੰਦਾ ਜਦੋਂ, ਉਹਨਾਂ ਨੂੰ ਵੀ ਇਹਨਾਂ ਤੇ ਕੰਟੈਂਪਟ ਆਫ ਕੋਰਟ ਪਾਣੀ ਚਾਹੀਦੀ ਵੀ ਸਾਡੇ ਨਾਲ ਨਜਾਇਜ਼ ਕੀਤਾ। ਤੋ
ਅੱਛਾ, ਇਹ ਹੁਣ ਇਹ ਦੱਸੋ, ਇਹ ਹੁਣ ਰੁਕੂਗਾ ਕਿੱਦਾਂ? ਕਿਉਂਕਿ ਇਹ ਤਾਂ ਲਗਾਤਾਰ ਮਾਮਲੇ ਵੱਧਦੇ ਜਾ ਰਹੇ। ਬਠਿੰਡੇ 'ਚ ਤਾਂ ਹੁਣ ਤੁਸੀਂ ਲਗਾਤਾਰ ਦੋ ਹੋ ਗਏ ਮਾਮਲੇ, ਇਸ ਤੋਂ ਪਹਿਲਾਂ ਪਟਿਆਲਾ ਦੇ ਵਿੱਚ ਵੀ ਹੋਇਆ, ਇਦਾਂ ਦਾ ਲਗਾਤਾਰ ਮਾਮਲੇ ਵਧੇ, ਫਿਰੋਜ਼ਪੁਰ ਦਾ ਸਾਹਮਣੇ ਆ ਗਿਆ। ਇਹ ਕਿਸ ਤਰ੍ਹਾਂ ਰੋਕਥਾਮ ਹੋਏਗੀ? ਪੁਲਿਸ ਵੱਲੋਂ ਕੀ ਕਰਨਾ ਚਾਹੀਦਾ ਅਧਿਕਾਰੀਆਂ ਨੂੰ?
ਪੁਲਿਸ ਜਦੋਂ ਪੁਲਿਸ ਧੱਕਾ ਕਰਦੀ, ਮੈਂ ਜਨਤਾ ਨੂੰ ਅਪੀਲ ਕਰਦਾ ਕਿ ਸਾਹਮਣੇ ਖੜ ਕੇ ਜਦੋਂ ਵੀ ਕਿਤੇ ਬੱਚਾ ਚੱਕਿਆ ਜਾਂਦਾ, ਇਹ ਨਾ ਸੋਚੋ ਵੀ ਯਾਰ ਸਾਡਾ ਕਿਹੜਾ ਹੈਗਾ ਬਾਹਰ। ਜਿੱਥੇ ਵੀ ਚੱਕਿਆ ਜਾਂਦਾ ਬੰਦਾ, ਉੱਥੇ ਵਾਲੀ ਪਬਲਿਕ ਸਾਰੀ ਇਕੱਠੀ ਹੋ ਕੇ ਉਸੇ ਵੇਲੇ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏ। ਜਿਹਦੇ ਵੀ ਚੱਕਦੇ ਨੇ, ਉਹ ਪੁੱਛਿਆ ਜਾਵੇ ਕਾਹਦੇ ਚੁੱਕਿਆ। ਇੱਕ ਬੰਦੇ ਮੰਨ ਲਓ ਇੱਥੋਂ ਬੈਠੇ ਨੂੰ ਚੁੱਕ ਕੇ ਲੈ ਜਾਣ ਖਾਲੀ ਤੇ ਰਸਤੇ 'ਚ ਉਹਤੇ ਫਿੱਟ ਕਰ ਦੇਣ, ਤੇ ਇਹਦਾ ਮਤਲਬ ਤਾਂ ਨਜਾਇਜ਼ ਹੋਏਗੀ, ਤੇ ਜਿਹਦੇ ਨਾਲ ਨਜਾਇਜ਼ ਹੋਏਗੀ ਦੁਨੀਆ ਧਰਨਿਆਂ ਤੇ ਵੀ ਆਏਗੀ, ਰੋਡ ਵੀ ਜਾਮ ਕਰੇਗੀ, ਬਲੋਕ ਵੀ ਕਰੇਗੀ। ਔਰ ਇਹਦੇ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਸਰਕਾਰ ਇਹਦੇ ਵੱਲ ਸੀਰੀਅਸਲੀ ਧਿਆਨ ਦਿੱਤਾ ਜਾਵੇ ਔਰ ਦੱਸਿਆ ਜਾਵੇ ਜਦੋਂ ਵੀ ਬੰਦਾ ਚੁੱਕਣਾ, ਜਿੱਥੋਂ ਵੀ ਚੁੱਕਣਾ, ਪਹਿਲਾਂ ਉਹਦੇ ਘਰ ਇਨਫੋਰਮ ਕਰਕੇ ਫਿਰ ਬੰਦਾ ਚੁੱਕਿਆ ਜਾਵੇ।
ਨਹੀਂ, ਬਿਲਕੁਲ, ਇਹ ਕਾਨੂੰਨ ਤਾਂ ਇਹ ਕਹਿੰਦਾ, ਮੈਂ ਤੁਹਾਡੇ ਨਾਲ ਇਹੀ ਗੱਲ ਡਿਫਰ ਕਰਨ ਲੱਗਾ ਸੀ। ਤੁਸੀਂ ਕਿਹਾ ਨਾ ਕਿ ਇਕੱਠੇ ਹੋ ਜਾਓ, ਕਈ ਵਾਰ ਕੀ ਹੁੰਦਾ ਕਿ ਨਸ਼ਾ ਤਸਕਰ ਇਕੱਠੇ ਹੋ ਜਾਂਦੇ, ਲੋਕਾਂ ਨੂੰ ਇਕੱਠੇ ਕਰਕੇ ਪੁਲਿਸ ਤੇ ਹਮਲਾ ਕਰ ਦਿੰਦੇ। ਪਰ ਜਿਹੜਾ ਇਹ ਹੈ ਕਿ ਕਾਨੂੰਨ ਕਹਿੰਦਾ ਨਾ ਕਿ ਕਾਨੂੰਨ ਉਹਦੇ 'ਚ ਜਾਣਕਾਰੀ ਇਨਫੋਰਮ ਕੀਤਾ ਜਾਵੇ ਤਾਂ ਕਿ ਪਤਾ ਤਾਂ ਹੋਵੇ ਬੰਦਾ ਕੀ ਕਰ ਰਿਹਾ। ਇਹ ਉਹ ਜ਼ਰੂਰੀ ਹੋਣਾ ਚਾਹੀਦਾ ਨਾ ਕਿ ਜਦ ਕਿ ਇਕੱਠੇ ਨਹੀਂ ਹੋਣਾ ਚਾਹੀਦਾ।
ਇਹ ਜ਼ਰੂਰੀ ਹੈ ਕਿ ਜਿਸ ਇਲਾਕੇ 'ਚ ਚੁੱਕਿਆ ਜਾਏ, ਉਸ ਇਲਾਕੇ ਦਾ ਜਿਹੜਾ ਥਾਣਾ ਪੈਂਦਾ, ਉਸ ਥਾਣੇ ਨੂੰ ਇਨਫੋਰਮ ਕੀਤਾ ਜਾਵੇ।
ਜੀ,
ਠੀਕ ਹੈ ਨਾ? ਮੰਨ ਲਓ ਜੇ ਜਲੰਧਰ, ਮੰਨ ਲਓ ਮੈਂ ਇਸ ਏਰੀਏ ਤੋਂ ਚੁੱਕਿਆ ਜਾਵੇ ਤਾਂ ਰਾਮਾ ਮੰਡੀ ਥਾਣਾ ਪੈਂਦਾ ਉੱਥੋਂ। ਮਤਲਬ ਇਹ ਨਹੀਂ ਗੱਲ ਵੀ ਜੇ ਬੱਚਾ ਜਿੱਥੇ ਦਾ ਰਹਿਣ ਵਾਲਾ ਉੱਥੋਂ ਚੁੱਕਿਆ, ਜਿਸ ਏਰੀਏ 'ਚ ਚੁੱਕਿਆ ਜਾਵੇ ਉੱਥੇ ਦੱਸਿਆ ਜਾਵੇ ਮੈਂ ਇਸ ਏਰੀਏ 'ਚੋਂ ਇਸ ਨਾਂ ਦਾ ਬੰਦਾ ਲੈ ਕੇ ਜਾ ਰਿਹਾ। ਅਸਲੀ ਕਾਨੂੰਨ ਤੇ ਬਣਦਾ ਇਹ, ਪਰ ਸਾਡੇ ਪੁਲਿਸ ਦੀ ਉਹ ਕਹਿੰਦੇ ਵੀ ਗੁੰਡਾਗਰਦੀ ਕਹਾਂਗੇ ਇਹਨਾਂ ਅਫਸਰਾਂ ਦੀ ਜਾਂ ਬਦਮਾਸ਼ੀ ਕਹਾਂਗੇ ਵੀ ਇਹੀ ਚੁੱਕ ਲਿਆ ਜੀ, ਤੁਸੀਂ ਜੋ ਕਰਨਾ ਕਰ ਲਓ। ਤੇ ਜਿਹਦਾ ਅਗਰ ਨੁਕਸਾਨ ਸਾਡੇ ਅੱਜ ਕੱਲ੍ਹ ਘਰਾਂ ਪਰਿਵਾਰਾਂ 'ਚ ਇੱਕ ਇੱਕ ਦੋ ਦੋ ਬੱਚੇ ਰਹਿ ਗਏ ਨੇ, ਤੇ ਉਹਦਾ ਰਿਜ਼ਲਟ ਇਹ ਆ ਵੀ ਬੰਦਾ ਇਕੱਲਾ ਬੰਦਾ ਹੁੰਦਾ, ਬਜ਼ੁਰਗ ਹੁੰਦਾ, ਉਹ ਕਿੱਥੇ ਜਾਵੇ? ਉਹ ਵਿਚਾਰਾ ਧੱਕੇ ਖਾਂਦਾ ਮਰ ਜਾਂਦਾ, ਉਦੋਂ ਤੱਕ ਉਹਦੇ ਬੱਚੇ ਨਾਲ ਇਹ ਧੱਕਾ ਹੋ ਜਾਂਦਾ। ਤੋ ਮੇਰੀ ਬੇਨਤੀ ਹੈ ਜਨਤਾ ਅਫਸਰਾਂ ਨੂੰ ਸਾਰਿਆਂ ਨੂੰ ਕਿ ਜਿੰਨੇ ਵੀ ਸੀਨੀਅਰ ਐਸਐਚਓ ਲੱਗੇ ਨੇ, ਜਿੰਨੇ ਵੀ ਐਸਐਚਓ ਲੱਗੇ ਨੇ, ਉਹਨਾਂ ਦੀ ਮੀਟਿੰਗ ਕਰਕੇ ਉਹਨਾਂ ਨੂੰ ਸਪੈਸ਼ਲ ਦੱਸਿਆ ਜਾਵੇ ਵੀ ਨਜਾਇਜ਼ ਕਿਸੇ ਨਾਲ ਕੀਤੀ ਤੇ ਤੁਹਾਨੂੰ ਡਿਸਮਿਸ ਹੀ ਕੀਤਾ ਜਾਵੇਗਾ, ਵਿਦਆਊਟ ਇਨਕੁਆਇਰੀ ਡਿਸਮਿਸ ਕੀਤਾ ਜਾਵੇਗਾ। ਚਾਰ ਦਿਨਾਂ ਨੂੰ ਪਤਾ ਲੱਗੇ ਫਿਰ ਮੁੜ ਕੇ ਕਿੱਦਾਂ ਬਹਾਲ ਹੁੰਦਾ ਤੇ ਕਿੱਦਾਂ ਮਸਲਾ ਹੱਲ ਹੁੰਦਾ ਜੀ।
ਜੀ, ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਸਾਬਕਾ ਪੁਲਿਸ ਮੁਲਾਜ਼ਮ ਭੁਪਿੰਦਰ ਸਿੰਘ ਗੋਤਰਾ, ਜਿਹੜੇ ਪੁਲਿਸ ਵੈਲਫੇਅਰ ਇੱਕ ਐਸੋਸੀਏਸ਼ਨ ਵੀ ਚਲਾਉਂਦੇ, ਇਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਵੱਡੇ ਅਫਸਰਾਂ ਨੂੰ ਕਰਨਾ ਇਹ ਚਾਹੀਦਾ ਹੈ ਕਿ ਜਿਹੜੇ ਛੋਟੇ ਅਫਸਰ ਐਦਾਂ ਦਾ ਕੋਈ ਕਰਦੇ, ਉਹਨਾਂ ਖਿਲਾਫ ਸਖਤ ਕਾਰਵਾਈ ਕਰਨ, ਤਦ ਹੀ ਇਹੋ ਜਿਹੀਆਂ ਚੀਜ਼ਾਂ ਤੋਂ ਰੋਕਥਾਮ ਪਾਈ ਜਾ ਸਕਦੀ ਹੈ। ਕੈਮਰਾਮੈਨ ਰੋਹਿਤ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।